ਦਸੂਹਾ ਦੇ ਬਸੋਚਕ ਤੋਂ ਇੱਕ ਘਟਨਾ ਸਾਹਮਣੇ ਆਈ ਕਿ ਇੱਕ ਔਰਤ ਆਪਣੀ 1.5 ਸਾਲ ਦੀ ਬੱਚੀ ਨੂੰ ਛੱਡ ਕੇ ਆਪਣੇ ਆਸ਼ਕ ਦੇ ਨਾਲ ਫਰਾਰ ਹੋ ਗਈ। ਹੁਣ ਬੱਚੀ ਰੋ ਰਹੀ ਆ, ਆਪਣੀ ਮਾਂ ਨੂੰ ਲੱਭ ਰਹੀ ਆ, ਲੱਭਣਾ ਹੀ ਆ ਛੋਟੀ ਜਿਹੀ ਬੱਚੀ ਨੇ ਆਪਣੀ ਮਾਂ ਨੂੰ। ਸਹੁਰਿਆਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਨੂੰਹ ਆ ਉਹ ਇੱਕ ਲੜਕੇ ਦੇ ਨਾਲ ਫਰਾਰ ਹੋ ਗਈ ਆ। ਪ੍ਰਸ਼ਾਸਨ ਅੱਗੇ ਉਹ ਬੇਨਤੀ ਕਰ ਰਹੇ ਆ ਕਿ ਜਿਹੜੀ ਸਾਡੀ ਨੂੰਹ ਆ ਉਹਨੂੰ ਲੱਭਿਆ ਜਾਵੇ, ਘਰ ਵਾਪਸ ਲੈ ਕੇ ਆਂਦਾ ਜਾਵੇ। ਨੂੰਹ ਆਪਣੇ ਸਹੁਰਿਆਂ ਤੇ ਇਹ ਇਲਜ਼ਾਮ ਲਾ ਕੇ ਗਈ ਆ ਕਿ ਇਹ ਦਾਜ ਦਹੇਜ ਮੰਗਦੇ ਨੇ। ਤਾਂ ਪਰ ਉਸੇ ਹੀ ਘਰ ਦੇ ਵਿੱਚ ਜਿਹੜੀ ਉਹ ਨੂੰਹ ਫਰਾਰ ਹੋਈ ਆ, ਉਹ ਦੋ ਭੈਣਾਂ ਵਿਆਹੀਆਂ ਹੋਈਆਂ। ਦੂਜੀ ਭੈਣ ਦਾ ਕਹਿਣਾ ਹੈ ਕਿ ਮੇਰਾ ਸਹੁਰਾ ਪਰਿਵਾਰ ਬਹੁਤ ਚੰਗਾ ਹੈ, ਮੇਰੀ ਭੈਣ ਤਾਂ ਝੂਠੇ ਇਲਜ਼ਾਮ ਲਾ ਰਹੀ ਆ ਸਾਡੇ ਸਹੁਰਾ ਪਰਿਵਾਰ ਦੇ ਅੰਦਰ। ਇਹ ਸਾਡੇ ਸਮਾਜ ਦਾ ਨਿੱਤ ਦਾ ਵਰਤਾਰਾ ਬਣ ਗਿਆ, ਇਹ ਕੋਈ ਪਹਿਲੀ ਘਟਨਾ ਨਹੀਂ ਗੀ। ਪਰਸੋਂ ਵੀ ਇੱਕ ਘਟਨਾ ਸਾਹਮਣੇ ਆਈ ਕਿ ਗੁਰਦਾਸਪੁਰ ਤੋਂ ਇੱਕ ਔਰਤ ਜਿਹੜੀ ਘਰੋਂ ਦੁੱਧ ਲੈਣ ਗਈ ਸੀਗੀ ਤੇ ਦੁੱਧ ਲੈਣ ਗਈ, ਵਾਪਸ ਨਹੀਂ ਆਈ, ਆਪਣੇ ਆਸ਼ਕ ਦੇ ਨਾਲ ਫਰਾਰ ਹੋ ਗਈ। ਉਹਦਾ ਆਸ਼ਕ ਉਹਨਾਂ ਦੇ ਗੁਆਂਢ ਵਿੱਚ ਰਹਿਣ ਵਾਲਾ ਹੀ ਮੁੰਡਾ ਸੀ, ਜਿਹੜੇ ਮੁੰਡੇ ਦੇ ਆਪਦੇ ਤਿੰਨ ਬੱਚੇ ਸੀ ਤੇ ਜਿਹੜੀ ਉਹ ਨੂੰਹ ਘਰੋਂ ਭੱਜੀ ਸੀ ਉਹਦੇ ਆਪਣੇ ਦੋ ਬੱਚੇ ਸੀ। ਹਰ ਰੋਜ਼ ਅਜਿਹੀਆਂ ਘਟਨਾਵਾਂ ਸਾਡੇ ਸਮਾਜ ਦੇ ਅੰਦਰ ਵਾਪਰਦੀਆਂ ਨੇ। ਇਹਨਾਂ ਜਿਹੜੀਆਂ ਘਟਨਾਵਾਂ ਨੇ, ਇਹਨਾਂ ਦੇ ਕਈ ਸਮਾਜਿਕ, ਆਰਥਿਕ, ਰਾਜਨੀਤਿਕ, ਮਨੋਵਿਗਿਆਨਕ ਕਾਰਨ ਨੇ, ਕਈ ਸਾਰੇ ਕਾਰਨ ਨੇ। ਜਿਵੇਂ ਹੁਣ ਇਹ ਭੈਣ ਆ, ਇਹਨੂੰ ਲਾਜ਼ਮੀ ਇਹ ਲੱਗਦਾ ਹੋਊਗਾ ਕਿ ਜਿਹੜੇ ਮੈਂ ਪਰਿਵਾਰ ਵਿੱਚ ਰਹਿ ਰਹੀ ਹਾਂ ਉੱਥੇ ਤਾਂ ਮੈਨੂੰ ਖੁਸ਼ੀ ਨਹੀਂ ਮਿਲ ਰਹੀ, ਹੋਰ ਚੰਗਾ, ਹੋਰ ਚੰਗਾ, ਹੋਰ ਚੰਗਾ ਦੀ ਜਿਹੜੀ ਮਾਨਸਿਕਤਾ ਏ ਉਹ ਸਾਡੇ ਸਮਾਜ ਦੇ ਲੋਕਾਂ ਨੂੰ ਟਿਕਣ ਨਹੀਂ ਦਿੰਦੀ। ਉਹਨੂੰ ਲੱਗਦਾ ਹੋ ਸਕਦਾ ਏ ਕਿ ਸ਼ਾਇਦ ਜਿਹੜੇ ਵਿਅਕਤੀ ਦੇ ਨਾਲ ਮੈਂ ਹੁਣ ਜੁੜਨ ਲੱਗੀ ਹਾਂ ਉੱਥੇ ਮੈਂ ਜ਼ਿਆਦਾ ਖੁਸ਼ ਰਹਿ ਸਕਾਂ। ਪਤਾ ਕੀ ਹੁੰਦਾ ਏ, ਮੈਨੂੰ ਇਹ ਲੱਗਦਾ ਏ, ਹੁੰਦਾ ਇਹ ਆ ਵੀ ਜਦੋਂ ਅਸੀਂ ਇੱਕ ਕਾਲਪਨਿਕ ਜ਼ਿੰਦਗੀ ਦੇ ਵਿੱਚ ਜਿਉਂਦੇ ਹਾਂ, ਫਿਲਮਾਂ, ਨਾਟਕਾਂ ਤੋਂ, ਹੋਰ ਹਸੀਨ ਕਲਪਨਾਵਾਂ ਤੋਂ, ਗੀਤਾਂ ਤੋਂ ਦੇਖ ਕੇ ਸਾਨੂੰ ਐਂ ਲੱਗਦਾ ਏ ਕਿ ਜ਼ਿੰਦਗੀ ਵਿੱਚ ਪਤਾ ਨਹੀਂ ਜਿਹੜਾ ਕੁਛ ਫਿਲਮਾਂ ਨਾਟਕਾਂ ਵਿੱਚ ਹੋਈ ਜਾਂਦਾ ਉਹੀ ਸਾਡੇ ਨਾਲ ਹੋਣਾ ਏ। ਪਰ ਜਦੋਂ ਜ਼ਿੰਦਗੀ ਦੀਆਂ ਹਕੀਕਤਾਂ ਨਾਲ ਵਾਹ ਪੈਂਦਾ ਏ ਤਾਂ ਫੇਰ ਜਿਹੜੀ ਕਲਪਨਾਮਈ ਜ਼ਿੰਦਗੀ ਹੁੰਦੀ ਹੈ ਨਾ, ਉਹ ਸਾਰੀ ਉੱਡ ਜਾਂਦੀ ਆ। ਪਰ ਸਾਡੇ ਲੋਕਾਂ ਦੇ ਮਨ ਐ ਹੁੰਦਾ ਕਿ ਸ਼ਾਇਦ ਹੁਣ ਮੈਂ ਉੱਥੇ ਨਵੀਂ ਥਾਂ ਜੁੜ ਕੇ ਮੈਨੂੰ ਉਹੋ ਜਿਹੀ ਜ਼ਿੰਦਗੀ ਜਿਹੜੀ ਫਿਲਮਾਂ ਨਾਟਕਾਂ ਵਾਲੀ ਉਹ ਮਿਲ ਜੂਗੀ। ਐਵੇਂ ਨਹੀਂ ਹੁੰਦਾ। ਜਦੋਂ ਕੋਈ ਵਿਅਕਤੀ ਸਾਡੇ ਨਾਲ ਮਿਲਦਾ ਨਾ, ਘੜੀ ਪਲ ਦੇ ਵਾਸਤੇ ਮਿਲਦਾ, ਆਪਾਂ ਸਾਰੇ ਜਾਣਦੇ ਹਾਂ, ਜਦੋਂ ਅਸੀਂ ਕਿਸੇ ਨੂੰ ਬਾਹਰ ਮਿਲਦੇ ਹਾਂ ਘਰ ਤੋਂ 1 ਘੰਟਾ, 2 ਘੰਟੇ, 3 ਘੰਟੇ, ਤਾਂ ਅਸੀਂ ਬੜੇ ਚੰਗੇ ਚੰਗੇ ਹੋ ਕੇ ਮਿਲਦੇ ਹਾਂ। ਕੋਈ ਮਨੁੱਖ ਇਹੋ ਜਿਹਾ ਜਿਹੜਾ ਘਰ ਤੇ ਬਾਹਰ ਇੱਕੋ ਜਿਹਾ ਹੋਵੇ, ਵਰਨਾ ਸਾਰੇ ਇਹ ਸੋਚਦੇ ਆ ਕਿ ਯਾਰ ਇਹਨੂੰ ਘੰਟਾ ਕੁ ਮਿਲਣਾ, ਬਸ ਚੰਗਾ ਜਿਹਾ ਰਹੋ ਇਹਦੇ ਨਾਲ, ਬਸ ਸੈੱਟ ਜਿਹਾ ਰਹੋ। ਜੇ ਕਿਸੇ ਦੀ ਕੋਈ ਕਮੀ ਲੱਗਦੀ ਵੀ ਆ ਤਾਂ ਛੇਤੀ ਕਿਤੇ ਮਨੁੱਖ ਕਹਿੰਦਾ ਨਹੀਂ ਉਹਨੂੰ। ਜਦੋਂ ਆਪਾਂ ਬਾਹਰ ਮਿਲਦੇ ਹਾਂ ਵਿਆਹ ਤੋਂ ਪਹਿਲਾਂ, ਜਾਂ ਜਿਵੇਂ ਅਫੇਅਰ ਦੇ ਵਿੱਚ ਕੋਈ ਬੰਦਾ ਹੁੰਦਾ ਏ, ਜਿਹੜੇ ਮੈਰਿਟਲ ਅਫੇਅਰ ਹੁਣ ਚੱਲ ਰਹੇ ਆ, ਇਹਨਾਂ ਦੇ ਵਿੱਚ ਵੀ ਹੁੰਦਾ, ਤਾਂ ਉਹ ਵਿਅਕਤੀ ਇੱਕ ਦੂਜੇ ਨੂੰ ਬਹੁਤ ਚੰਗਾ ਚੰਗਾ ਬਣ ਕੇ ਮਿਲਦੇ ਆ।
ਤਾਂ ਜਦੋਂ ਫਿਰ ਵਿਆਹ ਹੋ ਜਾਂਦਾ ਏ, ਉਹਨਾਂ ਨੇ ਗੱਲਾਂ ਵੀ ਉਹੋ ਜਿਹੀਆਂ ਕਰਨੀਆਂ ਏ। ਪਹਿਲਾਂ ਵਿਆਹ ਤੋਂ ਪਹਿਲਾਂ ਹੁੰਦਾ ਇੱਕ ਚੀਜ਼ ਹੋਰ ਵੀ ਹੁੰਦੀ ਆ ਕਿ ਜਿਹੜੇ ਦੋ ਵਿਅਕਤੀ ਮਿਲਦੇ ਆ ਨਾ, ਸਿਰਫ ਉਹ ਦੋ ਹੀ ਹੁੰਦੇ ਆ, ਉਹਨਾਂ ਦੀ ਦੁਨੀਆ ਆਪਣੇ ਦੋਵਾਂ ਦੇ ਇਰਦ ਗਿਰਦ ਹੀ ਘੁੰਮਦੀ ਆ। ਪਰ ਜਦੋਂ ਰਿਸ਼ਤਾ ਵਿਆਹ ਤੱਕ ਜਾਂਦਾ ਏ ਜਾਂ ਫਿਰ ਦੋ ਜਾਣੇ ਇਕੱਠੇ ਰਹਿਣ ਲੱਗ ਜਾਂਦੇ ਆ, ਤਾਂ ਫਿਰ ਉਹ ਦੋ ਵਿਅਕਤੀਆਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ, ਬਾਕੀ ਸਾਰੇ ਰਿਸ਼ਤੇ ਵੀ ਉਹਨਾਂ ਦੇ ਨਾਲ ਜੁੜ ਜਾਂਦੇ ਆ। ਫਿਰ ਉਹਨਾਂ ਦਾ ਜ਼ਿੰਦਗੀ ਦੀਆਂ ਤਲਖ ਹਕੀਕਤਾਂ ਦੇ ਨਾਲ ਵਾਹ ਪੈਂਦਾ ਏ। ਆਰਥਿਕ ਤੌਰ ਤੇ ਵੀ ਉਹਨਾਂ ਦਾ ਹੁਣ ਐਂ ਤਾਂ ਹੈ ਨਹੀਂ ਵੀ ਇਕੱਲਾ ਪਿਆਰ ਪਿਆਰ ਦਾ ਹੀ ਰਿਸ਼ਤਾ ਏ ਜਾਂ ਘੰਟਾ ਘੜੀ ਬਾਹਰ ਮਿਲ ਲਏ ਤਾਂ ਬਸ ਠੀਕ ਆ। ਫਿਰ ਉਹਨਾਂ ਨੇ ਆਪਣਾ ਘਰ ਵੀ ਚਲਾਉਣਾ ਏ, ਆਪਣੇ ਬੱਚੇ ਵੀ ਪਾਲਣੇ ਆ, ਹੋਰ ਕਈ ਸਾਰੀਆਂ ਜਿਹੜੀਆਂ ਘਰੇਲੂ ਲੋੜਾਂ ਹੁੰਦੀਆਂ ਨੇ। ਫਿਰ ਜਿਹੜੇ ਘਰ ਦੇ ਬਾਕੀ ਜੀਅ ਆ, ਉਹਨਾਂ ਦੀ ਦਖਲਅੰਦਾਜ਼ੀ ਵੀ ਉਹਨਾਂ ਦੀ ਲਾਈਫ ਵਿੱਚ ਜ਼ਿਆਦਾ ਨਹੀਂ ਤਾਂ ਥੋੜ੍ਹੀ ਥੋੜ੍ਹੀ ਤਾਂ ਹੁੰਦੀ ਆ। ਸਾਰੇ ਰਿਸ਼ਤਿਆਂ ਨੂੰ ਨਾਲ ਲੈ ਕੇ ਹੀ ਆਖਰ ਚੱਲਣਾ ਪੈਂਦਾ ਹੈ। ਜਦੋਂ ਅਸੀਂ ਕਿਸੇ ਵਿਆਹ ਦੇ ਬੰਧਨ ਵਿੱਚ ਬੱਝਦੇ ਹਾਂ ਜਾਂ ਫਿਰ ਕਿਸੇ ਦੇ ਨਾਲ ਲਿਵ ਇਨ ਵਿੱਚ ਰਹਿੰਦੇ ਹਾਂ, ਤਾਂ ਫਿਰ ਬਹੁਤ ਸਾਰੀਆਂ ਜਿਹੜੀਆਂ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਇੱਕ ਦੂਜੇ ਦੀ ਜ਼ਿੰਦਗੀ ਦੇ ਨਾਲ, ਉਹਨਾਂ ਨਾਲ ਸਾਡਾ ਵਾਹ ਪੈਂਦਾ ਏ। ਜਦੋਂ ਉਹਨਾਂ ਸਾਰੀਆਂ ਹਕੀਕਤਾਂ ਦੇ ਨਾਲ ਵਾਹ ਪੈਂਦਾ, ਆਰਥਿਕ ਜਿਹੜੇ ਤਾਣਾ ਬਾਣਾ ਏ ਉਹਦੇ ਨਾਲ ਸਾਡਾ ਵਾਹ ਪੈਂਦਾ ਏ, ਹੋਰ ਕਿੰਨੀਆਂ ਚੀਜ਼ਾਂ ਹੋ ਗਈਆਂ, ਤਾਂ ਫਿਰ ਉਹ ਹਕੀਕਤਾਂ ਸਾਡੇ ਜਿਹੜੇ ਬੱਚੇ ਆ ਉਹਨਾਂ ਤੋਂ ਝੱਲੀਆਂ ਨਹੀਂ ਜਾਂਦੀਆਂ, ਸਾਡੇ ਸਮਾਜ ਦੇ ਲੋਕਾਂ ਤੋਂ, ਭੈਣਾਂ ਭਰਾਵਾਂ ਤੋਂ ਝੱਲੀਆਂ ਨਹੀਂ ਜਾਂਦੀਆਂ, ਤਾਂ ਫਿਰ ਉਹ ਉਹਨਾਂ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਆ। ਫਿਰ ਉਹਨਾਂ ਨੂੰ ਲੱਗਦਾ ਵੀ ਆਹ ਮੇਰੇ ਘਰ ਵਾਲੀ ਹੈ ਨਾ, ਇਹ ਬਹੁਤ ਮਾੜੀ ਆ, ਆਹ ਮੇਰੇ ਘਰ ਵਾਲਾ ਇਹ ਬਹੁਤ ਮਾੜਾ, ਇਦੂੰ ਬੈਟਰ ਉਹ ਇਨਸਾਨ ਆ। ਮਤਲਬ ਉਹਨਾਂ ਨੂੰ ਬਾਹਰ ਦਿਖਣ ਲੱਗ ਜਾਂਦਾ ਵੀ ਸ਼ਾਇਦ ਆਹ ਇਨਸਾਨ ਚੰਗਾ। ਪਰ ਤੁਸੀਂ ਦੇਖਿਆ ਹੋਊਗਾ, ਜਦੋਂ ਇਹੀ ਜੋੜੇ ਭੱਜ ਜਾਂਦੇ ਆ, ਹੋਰ ਕਿਸੇ ਨਾਲ ਭੱਜ ਜਾਂਦੇ ਆ, ਫਿਰ ਥੋੜ੍ਹੇ ਜਿਹੇ ਟਾਈਮ ਬਾਅਦ ਇਹਨਾਂ ਦੋਵਾਂ ਦੀ ਵੀ ਲੜਾਈ ਹੋਣ ਲੱਗ ਜਾਂਦੀ। ਜਿਹੜੇ ਨਵੇਂ ਥਾਂ ਤੇ ਬੰਦਾ ਗਿਆ ਹੁੰਦਾ ਨਾ, ਜਦੋਂ ਉਹ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਜਦੋਂ ਅਸੀਂ ਇਕੱਠੇ ਰਵਾਂਗੇ ਕਿਸੇ ਦੇ ਨਾਲ, ਫਿਰ ਬਹੁਤ ਸਾਰੀਆਂ ਹਕੀਕਤਾਂ ਸਾਡੇ ਰੂਬਰੂ ਹੋਣਗੀਆਂ, ਬਹੁਤ ਸਾਰੀਆਂ ਹਕੀਕਤਾਂ, ਤਲਖ ਹਕੀਕਤਾਂ, ਕੌੜੀਆਂ ਸੱਚਾਈਆਂ ਨਾਲ ਦਾ ਸਾਹਮਣਾ ਸਾਡੇ ਨਾਲ ਹੋਣਾ ਹੀ ਹੋਣਾ। ਤੇ ਫਿਰ ਜਦੋਂ ਉਹਨਾਂ ਕੌੜੀਆਂ ਹਕੀਕਤਾਂ ਨਾਲ ਵਾਹ ਸਾਡਾ ਪੈਂਦਾ, ਫਿਰ ਬੰਦਾ ਉੱਥੋਂ ਵੀ ਭੱਜਣ ਲੱਗ ਜਾਂਦਾ। ਹੁਣ ਜਿਵੇਂ ਬਹੁਤ ਸਾਰੇ ਭੈਣਾਂ ਭਰਾ ਕਹਿੰਦੇ ਹੁੰਦੇ ਆ ਕਿ ਜਿਹੜੇ ਲਵ ਮੈਰਿਜ ਕਰਾਉਂਦੇ ਆ ਨਾ, ਤੇ ਇਹਨਾਂ ਦੇ ਲਵ ਮੈਰਿਜ ਟਿਕਦੀ ਤਾਂ ਹੈ ਨਹੀਂ, ਟੁੱਟ ਜਾਂਦੇ। ਅਸਲ ਵਿੱਚ ਉਹਨਾਂ ਨੇ ਇੱਕ ਕਾਲਪਨਿਕ ਜ਼ਿੰਦਗੀ ਜਿਉਂਦੇ ਹੁੰਦੇ ਆ ਆਪਣਾ ਵਿਆਹ ਤੋਂ ਪਹਿਲਾਂ, ਕਾਲਪਨਿਕਮਈ ਦੁਨੀਆ ਦੇ ਵਿੱਚ ਤੁਰੇ ਫਿਰਦੇ ਆ, ਉੱਡੇ ਫਿਰਦੇ ਆ ਵੀ ਸ਼ਾਇਦ ਪਤਾ ਨਹੀਂ ਅਸੀਂ ਤਾਂ ਹੀਰੋ ਹੀਰੋਇਨਾਂ ਦੀ ਤਰ੍ਹਾਂ ਕੀ ਹੋ ਜਾਣਾ ਸਾਡੀ ਜ਼ਿੰਦਗੀ ਦੇ ਵਿੱਚ। ਜਦੋਂ ਹਕੀਕਤ ਨਾਲ ਵਾਹ ਪੈਂਦਾ ਏ, ਇੱਕ ਦੂਜੇ ਦੀਆਂ ਕਮੀਆਂ ਪੇਸ਼ੀਆਂ ਸਾਰੀਆਂ ਅੱਗੇ ਆਉਣ ਲੱਗਦੀਆਂ ਏ, ਆਰਥਿਕਤਾ ਆਪਣਾ ਰੋਲ ਅਦਾ ਕਰਦੀ ਆ, ਪਰਿਵਾਰਕ ਮੈਂਬਰ ਬਾਕੀ ਜੀਅ ਜੁੜ ਜਾਂਦੇ ਆ, ਤਾਂ ਫਿਰ ਉਹ ਚੀਕਦੇ ਆ, ਫਿਰ ਉਹਨਾਂ ਦੇ ਰਿਸ਼ਤੇ ਟੁੱਟ ਜਾਂਦੇ ਆ ਬਹੁਤ ਛੇਤੀ। ਫਿਰ ਅਸਲ ਵਿੱਚ ਇੱਕ ਤਾਂ ਉਹਨਾਂ ਦਾ ਇਹ ਹੋ ਗਿਆ ਕਿ ਉਹਨਾਂ ਨੇ ਕਾਲਪਨਿਕ ਜ਼ਿੰਦਗੀ ਜਿਉਈ ਹੁੰਦੀ ਆ, ਦੂਜਾ ਕਿਤੇ ਨਾ ਕਿਤੇ ਜਿਹੜਾ ਲਗਾਅ, ਜਿਹੜਾ ਪਿਆਰ, ਜਿਹੜੀ ਮੁਹੱਬਤ ਹੋਣੀ ਚਾਹੀਦੀ ਆ, ਜਿਹੜੇ ਰਿਸ਼ਤਿਆਂ ਦੀ ਸਮਝਦਾਰੀ ਹੋਣੀ ਚਾਹੀਦੀ ਆ, ਉਹ ਹੁੰਦੀ ਨਹੀਂ। ਪਿਆਰ ਹੁੰਦਾ ਹੀ ਨਹੀਂ ਉਹਨੂੰ ਕਹਿ ਸਕਦੇ ਆ। ਇੱਕ ਦੂਜੇ ਪ੍ਰਤੀ ਅਟਰੈਕਸ਼ਨ ਹੁੰਦੀ ਆ, ਇੱਕ ਸਰੀਰਕ ਖਿੱਚਾਂ ਹੁੰਦੀਆਂ, ਤੇ ਜਿਹੜੀਆਂ ਇਹ ਸਰੀਰਕ ਖਿੱਚਾਂ ਨਾ, ਇਹ ਬਾਹਲਾ ਟਾਈਮ ਨਹੀਂ ਰਹਿੰਦੀਆਂ। ਇਹ ਬਸ ਥੋੜ੍ਹੇ ਟਾਈਮ ਦੀ ਹੁੰਦੀ ਆ ਚੀਜ਼, ਕੁਛ ਕੁ ਮਹੀਨਿਆਂ ਦੇ ਵਿੱਚ ਇਹ ਸਾਰਾ ਜਿਹੜਾ ਕੰਮ ਆ ਖਤਮ ਹੋ ਜਾਣਾ ਹੁੰਦਾ। ਤਾਂ ਫੇਰ ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦੀ ਭੁੱਖ ਬੰਦੇ ਨੂੰ ਮਿਟ ਜਾਂਦੀ ਆ, ਤਾਂ ਫਿਰ ਉਹ ਇੱਕ ਦੂਜੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਆ। ਇਹੀ ਕਾਰਨ ਆ ਕਿ ਜਿਹੜੇ ਜੋੜੇ ਪਹਿਲਾਂ ਭੱਜ ਕੇ ਜਾਂਦੇ ਆ ਨਾ, ਆਪਣੇ ਬੱਚੇ ਬੁੱਚੇ ਛੱਡ ਕੇ ਘਰੋਂ ਭੱਜ ਜਾਂਦੇ ਆ, ਬਾਅਦ ਵਿੱਚ ਉਹਨਾਂ ਦੀ ਨਿਭਦੀ ਨਹੀਂ, ਫਿਰ ਇੱਕ ਦੂਜੇ ਤੇ ਦੋਸ਼ ਲਾਉਂਦੇ ਫਿਰਦੇ ਆ। ਜਿਵੇਂ ਕੁੜੀ ਨੇ ਮੁੰਡੇ ਨੂੰ ਕਹਿਤਾ ਕਿ ਇਹਨੇ ਮੇਰੇ ਨਾਲ ਰੇਪ ਕਰਤਾ ਤੇ ਮੁੰਡਿਆਂ ਨੇ ਕੁਝ ਹੋਰ ਇਲਜ਼ਾਮ ਲਾਤੇ। ਇਹੋ ਜਿਹੀਆਂ ਮੁੜ ਕੇ ਹਕੀਕਤਾਂ ਜਿਹੜੀਆਂ ਹੈਗੀਆਂ ਉਹ ਸਮਾਜ ਦੇ ਸਾਹਮਣੇ ਆਉਂਦੀਆਂ। ਅਸਲ ਕਾਰਨ ਇਹੀ ਆ ਕਿ ਉਹਨਾਂ ਦਾ ਕੋਈ, ਪਹਿਲੀ ਗੱਲ ਤਾਂ ਮੈਨੂੰ ਇਹ ਲੱਗਦਾ ਹੁੰਦਾ, ਜਿਵੇਂ ਆਹ 1.5 ਸਾਲ ਦੀ ਬੱਚੀ ਸੀ, ਮਾਂ ਛੱਡ ਕੇ ਇਹਨੂੰ ਭੱਜੀ ਆ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਕੋਈ ਪਿਆਰ ਹੋਊਗਾ, ਕਿਉਂਕਿ ਜਿਹੜਾ ਇਨਸਾਨ ਜਜ਼ਬਾਤੀ ਆ, ਜਿਹਦੇ ਅੰਦਰ ਪਿਆਰ ਆ, ਜਿਹਦੇ ਅੰਦਰ ਭਾਵਨਾਵਾਂ ਨੇ, ਜਿਹੜਾ ਸੈਂਸਿਟਿਵ ਆ, ਕਿਸੇ ਦਾ ਸਤਿਕਾਰ ਕਰਦਾ, ਪਿਆਰ ਵੀ ਉਸੇ ਹੀ ਅੰਦਰ ਹੋ ਸਕਦਾ ਹੈ। ਜਿਹੜਾ ਇਨਸਾਨ ਜਜ਼ਬਾਤੀ ਆ ਨਾ, ਸੈਂਸਿਟਿਵ ਆ, ਉਹਦੇ ਅੰਦਰ ਹੀ ਪਿਆਰ ਹੋ ਸਕਦਾ। ਤੇ ਫਿਰ ਉਹ ਐ ਨਹੀਂ ਹੋ ਸਕਦਾ ਵੀ ਇੱਕ ਮਾਂ ਜਾਂ ਇੱਕ ਪਿਓ ਦੋਨੇ ਹੀ ਉਹ ਆਪਣੇ ਮਾਸੂਮ ਬੱਚਿਆਂ ਨੂੰ ਛੱਡ ਕੇ ਭੱਜ ਜਾਣ। ਉਹਨਾਂ ਨੂੰ ਤਾਂ ਉਹਨਾਂ ਤੇ ਤਰਸ ਆਊਗਾ ਵੀ ਜਿਹਦੇ ਮਨ ਵਿੱਚ ਹੀ ਪਿਆਰ ਆ। ਪਿਆਰ ਦਾ ਕੀ ਆ, ਪਿਆਰ ਦੀਆਂ ਭਾਵਨਾਵਾਂ ਕੀ ਆ? ਉਹੀ ਜਜ਼ਬਾਤ, ਤਰਸ, ਲਗਾਵ। ਤਾਂ ਉਹਨੂੰ ਆਪਣੇ ਬੱਚੇ ਪ੍ਰਤੀ ਵੀ ਆਊਗਾ, ਮੇਰਾ ਨਿੱਕਾ ਜਿਹਾ ਮਾਸੂਮ ਬੱਚਾ ਯਾਰ, ਮੈਂ ਭੱਜ ਗਿਆ, ਮੈਂ ਭੱਜ ਗਈ ਤਾਂ ਮੇਰੇ ਬੱਚੇ ਪਿੱਛੋਂ ਰੁੱਲ ਜਾਣਗੇ। ਜਿਹੜੇ ਐਵੇਂ ਭੱਜਦੇ ਆ ਨਾ, ਮੈਨੂੰ ਲੱਗਦਾ ਆਪਣੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਨੂੰ ਅਣਦੇਖਾ ਕਰਕੇ, ਮੈਨੂੰ ਲੱਗਦਾ ਹੀ ਨਹੀਂ ਕਿ ਉਹਨਾਂ ਦੇ ਮਨ ਵਿੱਚ ਕੋਈ ਪਿਆਰ ਹੋ ਸਕਦਾ। ਹੋ ਸਕਦਾ ਮੇਰੀ ਸੋਚ ਗਲਤ ਹੋਵੇ, ਹੋ ਸਕਦਾ ਇੱਥੇ ਮੈਂ ਗਲਤ ਹੋਵਾਂ, ਪਰ ਮੈਨੂੰ ਇਹ ਲੱਗਦਾ। ਪਰ ਮੈਂ ਇੱਕ ਹੋਰ ਬੇਨਤੀ ਕਰਦੀ ਹਾਂ ਆਪਣੇ ਭੈਣਾਂ ਭਰਾਵਾਂ ਨੂੰ ਕਿ ਜੇਕਰ ਕੋਈ ਭਰਾ, ਕੋਈ ਭੈਣ ਜਿਨ੍ਹਾਂ ਨੇ ਸੋਸ਼ਲ ਇਸ਼ੂਆਂ ਤੇ ਸਟੱਡੀ ਕੀਤੀ ਆ, ਸਮਾਜਿਕ, ਰਾਜਨੀਤਿਕ, ਮਨੋਵਿਗਿਆਨਕ, ਔਰਤਾਂ ਦੇ ਵਿਸ਼ੇ ਤੇ ਜਿਹੜੇ ਭੈਣ ਭਰਾਵਾਂ ਦੀ ਪਕੜ ਹੈਗੀ ਆ, ਜੇਕਰ ਕਿਸੇ ਦੀ ਪਕੜ ਆ, ਉਹ ਇਹਨਾਂ ਵਿਸ਼ਿਆਂ ਤੇ ਬੋਲ ਸਕਦਾ, ਗੱਲਬਾਤ ਕਰ ਸਕਦਾ, ਇਹਨਾਂ ਨੂੰ ਸਾਨੂੰ ਸਾਰਿਆਂ ਨੂੰ ਬਰੀਕੀ ਨਾਲ ਸਮਝਾ ਸਕਦਾ ਕਿ ਆਖਰ ਇਹ ਸਮਾਜ ਦਾ ਵਰਤਾਰਾ ਕੀ ਆ, ਇਹ ਘਟਨਾਵਾਂ ਕਿਉਂ ਵਾਪਰਦੀਆਂ ਤੇ ਇਹੋ ਜਿਹੀਆਂ ਕਈ ਸਾਰੀਆਂ ਘਟਨਾਵਾਂ ਜਿਹੜੀਆਂ ਔਰਤਾਂ ਦੇ ਵਿਸ਼ਿਆਂ ਦੇ ਨਾਲ, ਮਰਦਾਂ ਦੇ ਵਿਸ਼ਿਆਂ ਦੇ ਨਾਲ ਜੁੜੀਆਂ ਹੋਈਆਂ। ਜੇਕਰ ਕੋਈ ਭੈਣਾਂ ਭਰਾ, ਕੋਈ ਵੀ ਭੈਣ ਜਾਂ ਭਰਾ ਬੁੱਧੀਜੀਵੀ ਜਿਹੜਾ ਬੌਧਿਕ ਸਮਝ ਰੱਖਦਾ, ਜੇਕਰ ਕੋਈ ਹੈ ਤਾਂ 83607 93077 ਨੰਬਰ ਤੇ ਸੰਪਰਕ ਜ਼ਰੂਰ ਕਰੇ। ਉਹ ਜ਼ਰੂਰ ਆਪਣੇ ਵਿਚਾਰ ਇਹਨਾਂ ਵਿਸ਼ਿਆਂ ਦੇ ਉੱਪਰ ਰੱਖੇ। ਪਰ ਕਈ ਭੈਣਾਂ ਭਰਾ ਇਹੋ ਜਿਹੇ ਵੀ ਵੇਖੇ ਆ ਮੈਂ ਸੋਸ਼ਲ ਮੀਡੀਆ ਤੇ, ਜਿਹੜੇ ਐਵੇਂ ਹੀ ਇੱਕ ਦੂਜੇ ਨੂੰ ਮਾੜਾ ਕਹੀ ਜਾਂਦੇ ਆ। ਉਹਨਾਂ ਨੂੰ ਨਾ ਤਾਂ ਉਹਨਾਂ ਦੀ ਕੋਈ ਸੋਸ਼ਲ ਸਟੱਡੀ ਹੁੰਦੀ ਆ, ਸਮਾਜਿਕ ਵਿਸ਼ਿਆਂ ਤੇ ਕੋਈ ਸਟੱਡੀ ਹੁੰਦੀ ਆ, ਨਾ ਕੋਈ ਆਰਥਿਕ ਵਿਸ਼ਿਆਂ ਤੇ ਸਟੱਡੀ ਹੁੰਦੀ ਆ, ਨਾ ਮਨੋਵਿਗਿਆਨਕ ਤੇ ਨਾ ਹੀ ਜਿਹੜਾ ਔਰਤਾਂ ਤੇ ਕੋਈ ਉਹਨਾਂ ਨੇ ਸਟੱਡੀ ਕੀਤੀ ਹੁੰਦੀ ਆ। ਤੇ ਬਸ ਵੈਸੇ ਉਹ ਬੋਲਦੇ ਨੇ, ਬੋਲੀ ਜਾਂਦੇ ਇਹਨਾਂ ਵਿਸ਼ਿਆਂ ਦੇ ਉੱਪਰ। ਅਜਿਹਾ ਭੈਣ ਭਰਾ ਨਾਲ ਆਪਾਂ ਗੱਲ ਨਹੀਂ ਕਰਨੀ। ਜੇਕਰ ਕੋਈ ਬੌਧਿਕ ਬੰਦਾ ਏ, ਬੁੱਧੀਜੀਵੀ ਆ, ਬਰੀਕੀ ਦੇ ਨਾਲ ਇਹਨਾਂ ਵਿਸ਼ਿਆਂ ਨੂੰ ਸਮਝਦਾ, ਉਹ ਜ਼ਰੂਰ ਆਪਣੇ ਨਾਲ ਸੰਪਰਕ ਕਰੇ। ਲੋਕਾਂ ਨੂੰ ਗਾਲਾਂ ਕੱਢਣ ਵਾਲੇ ਆਪਾਂ ਨੂੰ ਨਹੀਂ ਚਾਹੀਦੇ, ਜਿਹੜੇ ਬੌਧਿਕ ਤਰੀਕੇ ਦੇ ਨਾਲ ਆਪਣੀਆਂ ਗੱਲਾਂ ਲੋਕਾਂ ਵਿੱਚ ਰੱਖ ਸਕਣ, ਆਪਣੀਆਂ ਗੱਲਾਂ ਸਮਝਾ ਸਕਣ। ਕਿਉਂਕਿ ਮੈਨੂੰ ਲੱਗਦਾ ਏ ਕਿ ਇਹਨਾਂ ਵਿਸ਼ਿਆਂ ਤੇ ਨਿਰਾ ਪੁਰਾ ਗਾਲਾਂ ਕੱਢ ਕੇ ਲੋਕਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਕਦੇ ਕਦੇ ਵੀ ਕੋਈ ਕਿਸੇ ਨੂੰ ਵੀ ਕੁੜੱਤਣ ਦੇ ਨਾਲ ਕੁਝ ਕਹਿ ਕੇ ਨਹੀਂ ਸਮਝਾਇਆ ਜਾ ਸਕਦਾ। ਪਿਆਰ ਦੇ ਨਾਲ, ਦਲੀਲ ਦੇ ਨਾਲ, ਐਜੂਕੇਟ ਕਰਕੇ, ਖਾਸ ਤੌਰ ਤੇ ਐਜੂਕੇਸ਼ਨ ਦੇ ਕੇ, ਸੁਚੇਤ ਕਰਕੇ ਹੀ ਇਹਨਾਂ ਵਿਸ਼ਿਆਂ ਦੇ ਹੱਲ ਹੋ ਸਕਦੇ ਆ, ਇਹਨਾਂ ਘਟਨਾਵਾਂ ਦੇ ਹੱਲ ਹੋ ਸਕਦੇ ਆ। ਜਿੰਨੇ ਵੱਡੇ ਪੱਧਰ ਤੇ ਇਹ ਵਰਤਾਰੇ ਵਾਪਰ ਰਹੇ ਆ, ਐਜੂਕੇਟ ਕਰਨਾ ਚਾਹੀਦਾ ਲੋਕਾਂ ਨੂੰ, ਵੱਖ-ਵੱਖ ਨਜ਼ਰੀਏ ਸਮਝਾਉਣੇ ਚਾਹੀਦੇ ਆ ਕਿ ਜੇਕਰ ਤੁਸੀਂ ਹੋਰ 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 ਦੀ ਤਲਾਸ਼, ਹੋਰ ਬੈਟਰ ਲੱਭਦੇ ਫਿਰੋਗੇ ਤਾਂ ਐਂ ਕੁਛ ਨਹੀਂ ਲੱਭਣਾ। ਜਦੋਂ ਤੁਹਾਡੀਆਂ ਜ਼ਿੰਦਗੀ ਦੀਆਂ ਹਕੀਕਤਾਂ ਦੇ ਨਾਲ ਵਾਹ ਪਊਗਾ ਤਾਂ ਫਿਰ ਆਹੀ ਕੁਛ ਨਿਕਲ ਕੇ ਹਰ ਰਿਸ਼ਤੇ ਵਿੱਚੋਂ ਸਾਹਮਣੇ ਆਉਣਾ। ਹਾਂ, ਜੇਕਰ ਕੋਈ ਬੰਦਾ ਬਹੁਤ ਊਣਤਾਈਆਂ ਦਾ ਸ਼ਿਕਾਰ ਆ, ਉੱਥੇ ਤੁਸੀਂ ਉਹੋ ਜਿਹੇ ਬੰਦੇ ਨੂੰ ਤਿਆਗੋ, ਉੱਥੇ ਤੁਸੀਂ ਆਪਦੇ ਰਿਸ਼ਤੇ ਨੂੰ ਨਸੂਰ ਬਣਾ ਕੇ ਰੱਖੋ ਵੀ ਨਾ। ਪਰ ਵਰਨਾ ਜਿਹੜੀਆਂ ਇਹ ਘਟਨਾਵਾਂ ਨੇ, ਇਹਨਾਂ ਨੂੰ ਬਹੁਤ ਬਰੀਕੀ ਦੇ ਨਾਲ ਮੇਰੇ ਖਿਆਲ ਵਿੱਚ ਸਮਝਾਉਣਾ ਚਾਹੀਦਾ, ਸੁਲਝਾਉਣਾ ਚਾਹੀਦਾ। ਜੇਕਰ ਕੋਈ ਭੈਣਾਂ ਭਰਾ ਇਹਨਾਂ ਵਿਸ਼ਿਆਂ ਤੇ ਪਕੜ ਰੱਖਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਮਿਹਰਬਾਨੀ।